ਹਾਂਜੀ, ਸਵਾਗਤ ਹੈ ਜੀ ਆਪਣੇ YouTube channel Babbu Sidhu jalal ਦੇ ਉੱਤੇ ਜੀ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ ਤੇ ਅੱਜ ਦੀ ਵੀਡੀਓ ਆਪਾਂ ਬੱਕਰੀ ਮੰਡੀ 'ਚ ਬਣਾ ਰਹੇ ਹਾਂ ਜੀ। ਤੇ ਬਾਕੀ ਵੀਰੇ, ਅੱਜ ਚਾਰ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਬਾਕੀ ਇਹ ਮੰਡੀ ਹਰ ਮੰਗਲਵਾਰ ਨੂੰ ਬਾਈ ਜੀ ਲੱਗਿਆ ਕਰੇਗੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਅੱਗੇ ਸ਼ੇਅਰ ਕਰ ਦਿਓ ਜੀ। ਬਾਕੀ ਇਸ ਮੰਡੀ 'ਚ ਵੀਰੇ ਬਹੁਤ ਵਧੀਆ ਜਾਨਵਰ ਆਉਂਦੇ ਆ ਤੇ ਵਧੀਆ ਸੇਲ ਹੋ ਕੇ ਜਾਂਦੇ ਆ। ਬਾਕੀ ਜੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਮੰਡੀ ਬਾਰੇ ਕੋਈ ਗੱਲਬਾਤ ਕਰਨੀ ਹੈ ਜਾਂ ਕੋਈ ਜਾਣਕਾਰੀ ਪ੍ਰਾਪਤ ਕਰਨੀ ਆ, ਤਾਂ ਨੰਬਰ ਸਕਰੀਨ ਤੇ ਬਾਈ ਹੁਣਾਂ ਦਾ ਚੱਲੀ ਜਾਂਦਾ ਤੇ ਬਾਈ ਹੁਣਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਬਾਕੀ ਹਰ ਮੰਗਲਵਾਰ ਨੂੰ ਮੰਡੀ ਲੱਗਿਆ ਕਰੇਗੀ ਬਾਈ। ਮੰਡੀ ਦੀ ਲੋਕੇਸ਼ਨ ਹੈਗੀ ਆ ਬਾਈ ਜੀ ਪਿੰਡ ਜਲਾਲ ਆ, ਦਾਣਾ ਮੰਡੀ ਨੂੰ ਬਿਲਕੁਲ ਸਾਹਮਣੇ, ਨੀਅਰ ਬੱਸ ਸਟੈਂਡ ਜਲਾਲ। ਤੇ ਬਾਕੀ ਵੀਰੇ, ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰੋ, ਅੱਗੇ ਸ਼ੇਅਰ ਕਰ ਦਿਓ ਜੀ, ਤਾਂ ਕਿ ਹਰੇਕ ਕਿਸਾਨ ਵੀਰ ਦੇ ਵੀਡੀਓ ਕੰਮ ਆਵੇ। ਬਾਕੀ ਤੁਸੀਂ ਜੇ ਜਾਨਵਰ ਕੋਈ ਵੇਚਣਾ ਆਪਣਾ, ਤਾਂ ਤੁਸੀਂ ਮੰਡੀ ਤੇ ਲਿਆ ਵੀ ਸਕਦੇ ਆ ਤੇ ਜੇ ਤੁਸੀਂ ਖਰੀਦਦਾਰੀ ਕਰਨੀ ਆ, ਤਾਂ ਮੰਡੀ ਤੇ ਆ ਕੇ ਤੁਸੀਂ ਖਰੀਦਦਾਰੀ ਕਰ ਵੀ ਸਕਦੇ ਆ। ਬਾਕੀ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਜੀ।